ਅੱਜ ਇੱਕ ਪੋਸਟ ਪਾਈ ਸੀਗੀ, ਬੜਾ ਦੁੱਖ ਹੋਇਆ ਕਿ ਯੂਰੀਆ ਦੇ ਨਾਲ ਵੀ ਸਮਾਨ ਮਿਲ ਰਿਹਾ, ਧੱਕਾ ਹੋ ਰਿਹਾ। ਸਭ ਤੋਂ ਵੱਡਾ ਦੁੱਖ ਪਤਾ ਕਿਸ ਚੀਜ਼ ਤੋਂ ਹੋਇਆ? ਕਿ ਕਿਸਾਨ ਵੀਰ ਖੁਦ ਹੀ ਕਮੈਂਟ ਕਰ ਰਹੇ ਆ, ਨਹੀਂ ਜੀ ਇੱਥੇ ਕੁਛ ਨਹੀਂ ਬਣਨਾ, ਇੱਥੇ ਕੁਛ ਨਹੀਂ ਹੋਣਾ। ਮੈਂ ਕਹਿੰਦਾ ਯਾਰ ਕੁਛ ਨਹੀਂ ਹੋਣਾ, ਮੰਨ ਲੈਂਦੇ ਹਾਂ ਕੁਛ ਨਹੀਂ ਹੋਣਾ, ਤੁਸੀਂ ਕਹਿੰਦੇ ਸਾਰੇ ਹੀ ਰਲ ਗਏ। ਤਾਂ ਇੱਕ ਸ਼ਿਕਾਇਤ ਕਰਨ ਦੇ ਨਾਲ ਤਾਂ ਆਪਣਾ ਕੁਝ ਘਸਦਾ ਨਹੀਂ, ਹੁਣ ਤਾਂ ਫ੍ਰੀ ਹੈ ਨਾ। ਤੁਸੀਂ ਇੱਕ ਨੰਬਰ ਤੇ ਕਾਲ ਕਰਨੀ ਹੈ, ਆਹ ਤੁਹਾਡੀ ਸਕਰੀਨ ਤੇ ਨੰਬਰ ਦਿੱਤਾ 1800 180 1551, ਜਾਂ ਤੁਸੀਂ 1100 ਤੇ ਵੀ ਕਾਲ ਕਰ ਸਕਦੇ ਹੋ। ਜੋ ਤੁਸੀਂ ਕਾਲ ਕਰੋਗੇ ਉਸ ਤੋਂ ਬਾਅਦ ਚ ਆਪਦਾ ਚੁੱਪ ਕਰਕੇ ਘਰੇ ਬਹਿ ਜਾਓ। ਐਕਸ਼ਨ ਹੁੰਦਾ ਹੋਵੇ, ਨਹੀਂ ਹੁੰਦਾ ਨਾ ਹੋਵੇ, ਆਹ ਹੌਸਲਾ ਨਾ ਹਾਰੋ ਯਾਰ। ਇਹ ਲੜਾਈ ਦੇਖੋ ਲੰਮੀ ਹੈ, ਇਹ ਰੋਗ ਪੁਰਾਣਾ ਹੈ, ਇੱਕ ਦਿਨ ਦੇ ਵਿੱਚ ਇਹ ਨਹੀਂ ਕੱਟਿਆ ਜਾਣਾ। ਇਹਦੇ ਵਿੱਚ ਕਿਸਾਨ ਤੇ ਛੋਟਾ ਦੁਕਾਨਦਾਰ ਦੋਵੇਂ ਪਿਸਦੇ ਹੈ। ਛੋਟਾ ਦੁਕਾਨਦਾਰ ਜੇ ਤੁਹਾਨੂੰ ਸਮਾਨ ਦਿੰਦਾ ਤਾਂ ਮਰਦਾ ਹੈ, ਤੇ ਜੇ ਸਮਾਨ ਨਹੀਂ ਦਿੰਦਾ ਤਾਂ ਉਹਦੀ ਦੁਕਾਨ ਜਾਂਦੀ ਹੈ। ਮਤਲਬ ਇਹ ਹੈ ਕਿ ਕਈ ਦੁਕਾਨਦਾਰ ਵੀ ਇੱਥੇ ਗੁੱਸਾ ਵੀ ਕਰਦੇ ਆ, ਪਰ ਗੁੱਸਾ ਕਰਨ ਦੀ ਲੋੜ ਨਹੀਂ। ਇਹ ਤਾਂ ਤੁਹਾਡੀ ਹੀ ਲੜਾਈ ਅਸੀਂ ਲੜ ਰਹੇ ਹਾਂ। ਤੁਸੀਂ ਵੀ ਕਿਸਾਨਾਂ ਦਾ ਸਾਥ ਦੇਵੋ, ਤਾਂ ਕਿ ਜਿਹੜੇ ਵਿਅਕਤੀ ਤੁਹਾਡੇ ਨਾਲ ਧੱਕਾ ਕਰ ਰਹੇ ਹੈ ਤੇ ਤੁਸੀਂ ਅਗਾਂਹ ਕਿਸਾਨ ਨਾਲ ਧੱਕਾ ਕਰ ਰਹੇ ਹੋ, ਉਸ ਧੱਕੇ ਦਾ ਹੱਲ ਹੋਵੇ, ਤੁਸੀਂ ਵੀ ਸੁੱਖ ਦੀ ਨੀਂਦ ਜਿਉਵੋ ਤੇ ਕਿਸਾਨ ਵੀ ਸੌਖਾ ਰਵੇ। ਤਾਂ ਇਸ ਕਰਕੇ ਭਾਈ ਜੇਕਰ ਕਿਸੇ ਨਾਲ ਕਿਤੇ ਧੱਕਾ ਹੁੰਦਾ ਹੈ ਤਾਂ ਉਹਦੀ ਸ਼ਿਕਾਇਤ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਜ਼ਰੂਰ ਕਰਨੀ ਹੈ। 1100 ਤੇ ਕਰ ਸਕਦੇ ਹੋ, 1800 180 1551, ਇਹਨਾਂ ਨੰਬਰਾਂ ਤੇ ਕਰ ਸਕਦੇ ਹੋ। ਇੱਕ ਵੀਰ ਕਹਿੰਦਾ ਕਿ ਸਰਕਾਰ ਨੂੰ ਦਿਸਦਾ ਨਹੀਂ। ਦੇਖੋ, ਸਰਕਾਰ ਨੂੰ ਨਹੀਂ ਦਿਸਦਾ, ਸਾਡੇ ਕਾਨੂੰਨ ਦਾ ਇੱਕ ਪ੍ਰੋਸੀਜਰ ਹੈ। ਮੈਂ ਇੱਕ ਅਫਸਰ ਨੂੰ ਜਾਣਦਾ ਹਾਂ, ਬੰਦਾ ਬੜਾ ਨੇਕ ਦਿਲ। ਹੋਇਆ ਕੀ ਕਿ ਉਸਨੇ ਦੇਖਿਆ ਕਿ ਬਾਜ਼ਾਰ ਧੱਕਾ ਹੋ ਰਿਹਾ ਹੈ, ਉਸ ਬੰਦੇ ਨੇ ਆਪਦੀ ਕਾਰਵਾਈ ਕਰਤੀ। ਕਾਰਵਾਈ ਕਰਤੀ ਤੇ ਜਿਸ ਸਮੇਂ ਜਿਸ ਦੇ ਉੱਪਰ ਕਾਰਵਾਈ ਹੋਈ, ਉਸਨੇ ਕਿਹਾ ਕਿ ਇਹਨਾਂ ਨੇ ਮੇਰੇ ਧੱਕੇ ਨਾਲ ਕਾਰਵਾਈ ਕੀਤੀ ਹੈ। ਅਖੇ ਕਿਹਾ ਨਹੀਂ, ਲੋਕਾਂ ਨਾਲ ਧੱਕਾ ਹੁੰਦਾ ਹੈ। ਇੱਕ ਬੰਦਾ ਵੀ ਆ ਕੇ ਨਹੀਂ ਬੋਲਿਆ ਕਿ ਮੇਰੇ ਨਾਲ ਧੱਕਾ ਹੋਇਆ ਹੈ। ਇਸ ਕਰਕੇ ਭਾਈ ਜਿੰਨੀ ਦੇਰ ਤੱਕ ਤੁਸੀਂ ਸ਼ਿਕਾਇਤ ਨਹੀਂ ਕਰਦੇ, ਤੁਹਾਡੀ ਗੱਲ ਨਹੀਂ ਸੁਣੀ ਜਾਏਗੀ, ਕਿਉਂਕਿ ਕਾਨੂੰਨ ਹੈ, ਕਾਨੂੰਨ ਦਾ ਇੱਕ ਪ੍ਰੋਸੈਸ ਹੈ। ਕਾਨੂੰਨ ਇੱਥੋਂ ਤੱਕ ਕਹਿੰਦਾ ਹੈ ਕਿ ਜੇ ਸਾਹਮਣੇ ਕੁਛ ਵੀ ਹੋ ਜਾਵੇ, ਜਿੰਨੀ ਦੇਰ ਤੱਕ ਉਸ ਦੀ ਕੋਈ ਸ਼ਿਕਾਇਤ ਨਹੀਂ ਆਉਂਦੀ, ਉਨੀ ਦੇਰ ਉੱਤੇ ਕੋਈ ਕਾਰਵਾਈ ਨਹੀਂ ਹੋਏਗੀ। ਤਾਂ ਸਭ ਤੋਂ ਪਹਿਲਾਂ ਸ਼ਿਕਾਇਤਕਰਤਾ ਜ਼ਰੂਰੀ ਹੈ, ਫਿਰ ਜਾ ਕੇ ਕਾਰਵਾਈ ਹੋਏਗੀ। ਇੱਕ ਵੀਰ ਨੇ ਅੱਜ ਕਮੈਂਟ ਕੀਤਾ ਸੀਗਾ, ਇੱਥੇ ਕੁਛ ਨਹੀਂ ਬਣਨਾ, ਇਹ ਸਾਰੇ ਰਲੇ ਹੋਏ ਆ। ਕਿਉਂ ਰਲੇ ਹੋਏ ਆ ਭਰਾ? ਜੇਕਰ ਸਾਡੇ ਬਜ਼ੁਰਗ ਇਹ ਗੱਲ ਸੋਚਦੇ ਕਿ ਇੱਥੇ ਕੁਛ ਨਹੀਂ ਬਣਨਾ, ਇੱਕ ਟਾਈਮ ਇਹੋ ਜਿਹਾ ਆਇਆ ਸੀਗਾ ਸਾਡੇ ਸਿਰਾਂ ਦੇ ਮੁੱਲ ਪੈਣ ਲੱਗ ਪਏ ਸੀਗੇ, ਤੇ ਸਾਡੇ ਬਜ਼ੁਰਗ ਉਹ ਤੇ ਸੋਚਦੇ ਵੀ ਛੱਡ ਦਿਓ ਸਿੱਖੀ, ਹੁਣ ਤਾਂ ਇੱਥੇ ਕੁਛ ਨਹੀਂ ਬਣਨਾ, ਇਹ ਤਾਂ ਸਿਰ ਵੱਢੀ ਜਾਂਦੇ ਆ, ਛੱਡ ਦਿਓ, ਛੱਡ ਦਿਓ ਕਰਦੇ, ਤਾਂ ਕੀ ਆ ਸਿੱਖੀ ਜਿਉਂਦੀ ਰਹਿੰਦੀ? ਤੁਸੀਂ ਉਹਨਾਂ ਦੇ ਖੂਨ ਹੋ ਜਿਹੜੇ ਬੰਦੇ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਰਾਤ ਕੱਟਦੇ ਰਹੇ ਐ ਤੇ ਮੁੱਠੀ ਮੁੱਠੀ ਭਰ ਛੋਲਿਆਂ ਦੇ ਨਾਲ ਗੁਜ਼ਾਰਾ ਕਰਦੇ ਰਹੇ ਐ। ਉਹਨਾਂ ਟਾਈਮਾਂ ਤੇ ਉਹ ਬਜ਼ੁਰਗ ਸਾਡੇ ਨੈਗੇਟਿਵ ਨਹੀਂ ਹੋਏ ਸੀਗੇ, ਤੇ ਤੁਸੀਂ ਨਿੱਕੀ ਜਿਹੀ ਗੱਲ ਤੇ ਨੈਗੇਟਿਵ ਹੋ ਗਏ।
ਜੇਕਰ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ, ਤੁਸੀਂ ਆਪਣਾ ਫਰਜ਼ ਨਿਭਾਓ ਸ਼ਿਕਾਇਤ ਕਰਨ ਦਾ। ਮੈਂ ਤੁਹਾਨੂੰ ਵਾਅਦਾ ਕਰਦਾ, ਤੁਹਾਡੇ ਚੋਂ ਇੱਕ ਇੱਕ ਬੰਦਾ ਹੋਣ ਨਾਲ ਧੱਕੇ ਦੀ ਸ਼ਿਕਾਇਤ ਕਰੇ, ਇੱਥੇ ਕਾਰਵਾਈ ਹੋਏਗੀ, 100% ਹੋਏਗੀ। ਮੈਨੂੰ ਪੂਰਾ ਭਰੋਸਾ ਹੈ। ਬਸ ਬੇਨਤੀ ਇੰਨੀ ਹੈ, ਜੇ ਤੁਹਾਡੇ ਨਾਲ ਕੋਈ ਧੱਕਾ ਹੁੰਦਾ, ਉਸ ਧੱਕੇ ਦੀ ਸ਼ਿਕਾਇਤ ਕਰਨੀ ਹੈ। ਜੇ ਤੁਸੀਂ ਆਪਦਾ ਫਰਜ਼ ਨਹੀਂ ਨਿਭਾਓਗੇ ਤਾਂ ਤੁਹਾਡੀ ਲੜਾਈ ਕੋਈ ਨਹੀਂ ਲੜ ਸਕਦਾ। ਸ਼ਿਕਾਇਤ ਫੋਨ ਰਾਹੀਂ ਸ਼ਿਕਾਇਤ, ਜੇ ਤੁਸੀਂ ਫੋਨ ਰਾਹੀਂ ਸ਼ਿਕਾਇਤ ਕਰਦੇ ਹੋ, ਸ਼ਿਕਾਇਤ ਦੇਵੋ, ਆਪਦਾ ਪੂਰਾ ਐਡਰੈਸ ਲਿਖਾਓ, ਪੂਰੀ ਡਿਟੇਲ ਲਿਖਾਓ, ਕਾਰਵਾਈ ਹੋਵੇਗੀ। ਮੇਰੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਜਿੱਥੇ ਕਾਰਵਾਈਆਂ ਹੋ ਚੁੱਕੀਆਂ, ਜਿੱਥੇ ਬਹੁਤ ਕੁਝ ਹੋ ਚੁੱਕਾ ਹੈ। ਲੇਕਿਨ ਮੈਂ ਇਹ ਕਹਿਣਾ ਕਿ ਉਹ ਕਾਰਵਾਈਆਂ ਤੁਸੀਂ ਆਪ ਦੱਸੋ ਕਿ ਆਹ ਕਾਰਵਾਈ ਹੋਈ ਹੈ ਸਾਡੇ, ਆਹ ਕਾਰਵਾਈ ਹੋਈ ਹੈ, ਤਾਂ ਕਿ ਬਾਕੀਆਂ ਦਾ ਵਿਸ਼ਵਾਸ ਵਧੇ। ਇਸ ਕਰਕੇ ਜਿੱਥੇ ਧੱਕਾ ਹੁੰਦਾ, ਖੁੱਲ੍ਹ ਕੇ ਅੱਗੇ ਆਓ, ਪਰਮਾਤਮਾ ਮਿਹਰ ਕਰਨਗੇ।